ਧੀਆਂ ਭੈਣਾਂ ਨੇ ਜੱਗ ਦਿਖਾਇਆ। ਜੇ ਅੱਜ ਧੀਆਂ ਭੈਣਾਂ ਨਾਲ ਹੀ ਧੱਕਾ ਹੋ ਰਿਹਾ, ਧੀਆਂ ਭੈਣਾਂ ਨਾਲ ਹੀ ਬਲਤਕਾਰ ਹੋ ਰਿਹਾ, ਅੱਜ ਧੀਆਂ ਭੈਣਾਂ ਨਾ ਹੋਣਗੀਆਂ ਤੇ ਗਾਂਹ ਵੱਡੇ ਵੱਡੇ ਯੋਧੇ ਕਿੱਥੋਂ ਜਨਮ ਲੈਣਗੇ? ਪਤਾ ਨਹੀਂ ਛੋਟੀ ਜਿਹੀ ਕੁੜੀ ਦਾ ਬਲਤਕਾਰ ਹੋਇਆ ਸੀਗਾ, ਉਹਦੇ ਜਿਹੜਾ ਅੰਦਰ ਅੰਦਰ ਜਿਹੜੇ ਬੱਚੇਦਾਨੀ ਦਾ ਕੋਈ ਹੁੰਦਾ, ਉਹ ਸਾਰਾ ਪਾੜ ਗਿਆ, ਉਹ ਖਤਮ ਕਰਤਾ। ਉਹ ਹੁਣ ਮਾਂ ਕਿੱਥੋਂ ਬਣੂਗੀ? ਉਹ ਕਿੱਥੋਂ ਸੂਰਮਾ ਜੰਮੂਗੀ?
ਸੋ ਇਹ ਜਿਹੜੇ ਇਨਸੀਡੈਂਟਸ, ਘਟਨਾਵਾਂ ਜਿਹੜੀਆਂ ਵਰਤਦੀਆਂ ਨੇ, ਇਹ ਤਾਂ ਹੀ ਵਰਤਦੀਆਂ ਨੇ ਕਿ ਸਾਡੇ ਦੇਸ਼ ਦੇ ਵਿੱਚ ਕਾਨੂੰਨ ਸਖਤ ਨਹੀਂ ਹੈ। ਦੇਖੋ, ਜਦੋਂ ਤੱਕ ਇਹਦਾ ਕਾਨੂੰਨ ਆਪਣੇ ਦੇਸ਼ ਦਾ ਸਖਤ ਨਹੀਂ ਹੈ, ਉਦੋਂ ਤੱਕ ਇਹ ਘਟਨਾਵਾਂ ਸ਼ਾਇਦ ਨਹੀਂ ਰੋਕ ਸਕਦੀਆਂ।
ਧੀਆਂ ਭੈਣਾਂ ਦੇ ਉੱਤੇ ਜ਼ੁਲਮ ਹੋ ਰਹੇ ਹੈਗੇ ਆ। ਵੀ ਮੈਂ ਅੱਗੇ ਵੀ ਇੱਕ ਵਾਰੀ ਕਿਹਾ ਸੀਗਾ ਵੀ ਜਿਹੜੀਆਂ ਮੋਮਬੱਤੀਆਂ ਲੈ ਕੇ ਆਪਾਂ ਰਾਤ ਨੂੰ ਮੋਮਬੱਤੀਆਂ ਲੈ ਕੇ ਘੁੰਮਦੇ ਆ, ਉਹ ਨਹੀਂ ਘੁੰਮਣਾ ਚਾਹੀਦਾ ਹੈਗਾ। ਉਹ ਛੱਡ ਕੇ ਆ ਕਿਰਪਾਨਾਂ ਚੁੱਕਣੀਆਂ ਚਾਹੀਦੀਆਂ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੂੰ ਆ। ਆਪਣਾ ਮੋਮਬੱਤੀਆਂ ਨੇ ਸਾਨੂੰ ਇਨਸਾਫ ਨਹੀਂ ਦਿਵਾਉਣਾ ਹੈਗਾ ਗਾ। ਜੇ ਸ਼ਸਤਰ ਆਪਣੇ ਕੋਲੇ ਹੈਗਾ ਫੇਰ ਆਪਾਂ ਸ਼ੇਰ ਆ, ਤੇ ਸ਼ਸਤਰ ਨਹੀਂ ਹੈਗੇ ਤੇ ਭੇਡ ਆ।
ਜਿੱਦਾਂ ਇਹਨਾਂ ਨੇ ਕੀਤਾ, ਉਸੇ ਤਰ੍ਹਾਂ ਇਹਨਾਂ ਦੇ ਪਾਰਟ ਜਿਉਂਦਿਆਂ ਦੇ ਵੱਢੇ ਜਾਣ, ਜਿਉਂਦਿਆਂ ਦੇ ਅੰਗ ਖਿਲਾਰੇ ਜਾਣ, ਫਿਰ ਇਹਨਾਂ ਨੂੰ ਪਤਾ ਲੱਗੇ, ਦੇਖਣ ਵਾਲਿਆਂ ਨੂੰ ਪਤਾ ਲੱਗੇ, ਤਾਂ ਕਿ ਲੁਕਾਈ ਜਿੱਥੋਂ ਤੱਕ ਉਹ ਦੁਨੀਆ ਦੇਖੇ ਉਹ ਸੀਨ ਨੂੰ, ਉਹਦਾ ਆਪਣਾ ਹਿਰਦਾ ਵਲੂੰਧਰਿਆ ਜਾਏ ਕਿ ਹਾਂ, ਇਹ ਕੰਮ ਕਦੇ ਨਹੀਂ ਕਰਨਾ ਚਾਹੀਦਾ, ਕਿਸੇ ਦੁਸ਼ਮਣ ਨੂੰ ਵੀ ਨਾ ਕਰਨ ਦੇਵੇ ਉਹ, ਤਾਂ ਕਿ ਦੂਜਿਆਂ ਨੂੰ ਹੋਰ ਰੁਕਾਵਟ ਹੋਏਗੀ।
ਬਲਤਕਾਰ ਜਿਹੜਾ ਬਲਤਕਾਰ ਹੋਣਾ ਹੁੰਦੇ ਕਿਉਂ ਹੁੰਦੇ ਆ? ਹੁਣ ਆਪਣੇ ਭੂੰਡ ਆਸ਼ਕ ਹੈ, ਵੱਡੇ ਵੱਡੇ ਭੂੰਡ ਆਸ਼ਕ ਜਿਹੜੇ ਬਾਬੇ ਬਣੇ ਹੋਏ ਆ, ਉਹਨਾਂ ਨੂੰ ਉਹਨਾਂ ਨੂੰ ਦੇਖ ਦੇਖ ਕੇ ਲੋਕੀ ਕਰੀ ਜਾਂਦੇ ਵੀ ਕਹਿੰਦੇ ਉਹਨਾਂ ਦਾ ਕੀ ਕਰ ਲਿਆ, ਉਹ ਵੀ ਬਲਤਕਾਰੀ ਆ ਆਖਰ ਨੂੰ। ਭੂੰਡ ਆਸ਼ਕ ਜਿਹੜਾ ਬਣਿਆ ਆਪਾਂ ਕਿਹੜਾ ਬਾਬਾ ਕੀ ਨਾਂ ਲੈਂਦੇ ਉਹਨੂੰ, ਮੇਰਾ ਨਾਂ ਭੁੱਲ ਜਾਂਦਾ ਉਹਦਾ, ਰਾਮ ਰਹੀਮ ਰੂਮ ਕੋਈ ਪਤਾ ਨਹੀਂ ਮੈਨੂੰ ਦਾ ਕੰਜਰ ਦਾ ਨਾਂ ਨਹੀਂ ਲੈਣਾ ਚਾਹੀਦਾ, ਜਿਹੜਾ ਕੰਜਰ ਹੋਵੇ ਜਿਹਨੂੰ ਉਹ ਕੰਜਰ ਹੀ ਕਵਾਂਗੇ ਉਹਨੂੰ।
ਰਾਮ ਰਹੀਮ।
ਪਰ ਉਹ ਬੰਦਿਆਂ ਨੂੰ ਗੌਰਮੈਂਟ ਦੋ ਦੋ ਮਹੀਨੇ ਦੀ ਪੀਲ ਦਾ ਛੱਡ ਦਿੰਦੀ ਹੈਗੀ ਆ। ਕਿਉਂ ਛੱਡਦੇ ਹੈਗੇ ਆ? ਜਦ ਉਹਨੂੰ ਬੰਦੇ ਨੂੰ ਸਜ਼ਾ ਦੇਣੀ ਚਾਹੀਦੀ ਹੈਗੀ ਆ, ਉਹਨੂੰ ਵੀ ਬੰਦੇ ਨੂੰ ਇਦਾਂ ਦੀ ਸਜ਼ਾ ਦੇਣੀ ਚਾਹੀਦੀ ਆ ਵੀ ਗਲਤ
ਤੁਸੀਂ ਬਲਾਤਕਾਰੀਆਂ ਨੂੰ ਇਦਾਂ ਦਿੰਦੇ ਹੋ, ਸਜ਼ਾਵਾਂ ਤੋਂ ਪਰੋਲ ਦਿੰਦੇ ਹੋ, ਤੇ ਫਿਰ ਸਜ਼ਾ ਕਾਹਦੀ?
ਸਜ਼ਾ ਕਾਹਦੀ ਹੈਗੀ ਆ?
ਫਿਰ ਤਾਂ ਹੀ ਦੂਜਿਆਂ ਦਾ ਵੀ ਮਨ ਜਿਹੜਾ ਆ ਉਹ ਇਸ ਪਾਸੇ ਆਉਂਦਾ।
ਬੰਗਾਲ ਦੇ ਵਿੱਚ ਇੱਕ ਡਾਕਟਰ ਅ, ਕੁੜੀ ਦੇ ਨਾਲ ਬਲਾਤਕਾਰ ਹੁੰਦਾ ਹੈ ਤੇ ਹੈਵਾਨੀਅਤ ਦੀ ਸਾਰੀ ਹੱਦ ਪਾਰ ਕਰ ਦਿੱਤੀ ਜਾਂਦੀ ਹੈ। ਕੋਲਕਾਤਾ ਤੋਂ ਬਾਅਦ ਬਦਲਾਪੁਰ ਦੇ ਵਿੱਚ ਵੀ ਕੁਝ ਨਹੀਂ ਬਦਲਿਆ, ਸਗੋਂ ਦੋ ਚਾਰ ਸਾਲ ਦੀਆਂ ਬੱਚੀਆਂ ਨਾਲ ਬਲਾਤਕਾਰ ਹੁੰਦਾ ਹੈ। ਅੱਜ ਸਵੇਰੇ ਇੱਕ ਖਬਰ ਆਪਾਂ ਫੇਰ ਸੁਣ ਕੇ ਆਏ ਹਾਂ ਕਿ ਮੁੰਬਈ ਦੇ ਵਿੱਚ ਇੱਕ ਹੋਰ ਬਲਾਤਕਾਰ ਹੋਇਆ। ਇਸ ਤੋਂ ਇਲਾਵਾ ਲੁਧਿਆਣੇ ਦੇ ਵਿੱਚ ਵੀ ਕੁਝ ਇਹੀ ਤਸਵੀਰ ਨਜ਼ਰ ਆ ਰਹੀ ਹੈ। ਅ, ਜੱਜ ਦੇ ਆਰਡਰਾਂ ਤੋਂ ਬਾਅਦ ਇੱਕ ਬਲਾਤਕਾਰ ਪੀੜਤਾ ਦਾ ਅਬੋਰਸ਼ਨ ਕਰਵਾਇਆ ਗਿਆ। ਉੱਥੇ ਬਿਹਾਰ ਦੇ ਵਿੱਚ ਵੀ ਇੱਕ ਕੁੜੀ ਦੇ ਨਾਲ ਦਰਿੰਦਗੀ ਦੀ ਉਹ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਜਾਂਦੀਆਂ ਨੇ ਅ, ਕਿ ਬਲਾਤਕਾਰ ਤੋਂ ਬਾਅਦ ਉਸ ਦੇ ਪ੍ਰਾਈਵੇਟ ਪਾਰਟ ਵੀ ਕੱਟ ਦਿੱਤੇ ਜਾਂਦੇ ਨੇ। ਸੋ ਇਸ ਤਰ੍ਹਾਂ ਦੀਆਂ ਤਸਵੀਰਾਂ ਨੂੰ ਦੇਖ ਕੇ ਜਿੱਥੇ ਸਾਰਾ ਸਮਾਜ, ਸਾਰੀ ਦੁਸ਼- ਦੁਨੀਆ ਸੜਕਾਂ ਤੇ ਉਤਰੀ ਹੋਈ ਹੈ ਤੇ ਕੁੜੀਆਂ ਦੀ ਸੁਰੱਖਿਆ ਲਈ ਸਰਕਾਰ ਨੂੰ ਗੁਹਾਰ ਲਗਾ ਰਹੀ ਹੈ, ਪ੍ਰਸ਼ਾਸਨ ਨੂੰ ਆਵਾਜ਼ ਅ, ਬੁਲੰਦ ਕਰਕੇ ਦਿਖਾ ਰਹੀ ਹੈ, ਉੱਥੇ ਹੀ ਕੈਂਡਲ ਮਾਰਚ ਵੀ ਕੱਢ ਰਹੀ ਹੈ। ਨਿਹੰਗ ਸਿੰਘ ਦਾ ਕੀ ਕਹਿਣਾ ਹੈ ਇਸ ਮਾਮਲੇ ਨੂੰ ਲੈ ਕੇ, ਆਪਾਂ ਜਾਣਨ ਲਈ ਆਏ ਹਾਂ, ਕਿਉਂਕਿ ਪੰਜਾਬ ਦੀ ਆਵਾਜ਼ ਵੀ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਲੈ ਕੇ ਅ, ਬੁਲੰਦ ਨਜ਼ਰ ਆ ਰਹੀ ਹੈ ਤੇ ਇਸ ਘਟਨਾ ਨੂੰ ਲੈ ਕੇ ਦੇਸ਼ ਦਾ ਕੋਨਾ-ਕੋਨਾ ਬਹੁਤ ਹੀ ਸ਼ਰਮਿੰਦਗੀ ਮਹਿਸੂਸ ਕਰ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਇਹ ਜਿਹੜੇ ਇਨਸੀਡੈਂਟਸ, ਘਟਨਾਵਾਂ ਜਿਹੜੀਆਂ ਵਰਤਦੀਆਂ ਨੇ, ਇਹ ਤਾਂ ਹੀ ਵਰਤਦੀਆਂ ਨੇ ਕਿ ਸਾਡੇ ਦੇਸ਼ ਦੇ ਵਿੱਚ ਕਾਨੂੰਨ ਸਖਤ ਨਹੀਂ ਹੈ। ਕਿਉਂਕਿ ਅਸੀਂ ਬਾਹਰਲੇ ਮੁਲਕਾਂ ਨੂੰ ਹਮੇਸ਼ਾ ਦੇਖਿਆ ਹੈ ਕਿ ਜਦੋਂ ਵੀ ਕੋਈ ਐਸਾ ਕਾਂਡ ਹੁੰਦਾ ਹੈ, ਜਦੋਂ ਵੀ ਕੋਈ ਐਸਾ ਰੇਪਿਸਟ ਸਾਹਮਣੇ ਆਉਂਦਾ ਹੈ, ਤੇ ਉਹਨੂੰ ਸਰੇਆਮ ਸਾਰਿਆਂ ਦੇ ਸਾਹਮਣੇ, ਪੂਰੀ ਪਬਲਿਕ ਦੇ ਸਾਹਮਣੇ ਉਹਨੂੰ ਕਤਲ ਕਰ ਦਿੱਤਾ ਜਾਂਦਾ ਹੈ, ਉਹਦਾ ਜਿਹੜਾ ਗਲਾ ਹੈ ਉਹ ਵੱਢ ਦਿੱਤਾ ਜਾਂਦਾ ਹੈ, ਤਾਂ ਕਿ ਦੂਜਿਆਂ ਨੂੰ ਨਸੀਹਤ ਮਿਲ ਜਾਵੇ ਕਿ ਇਹ ਕੰਮ ਜਿਹੜਾ ਆ ਇੰਨਾ ਮਾੜਾ ਹੈ ਕਿ ਇਹਦੇ ਵਾਸਤੇ ਆਪਣੀ ਜਾਨ ਗਵਾਉਣੀ ਹੀ ਪੈਂਦੀ ਹੈ। ਦੇਖੋ, ਜਦੋਂ ਤੱਕ ਇਹਦਾ ਕਾਨੂੰਨ ਆਪਣੇ ਦੇਸ਼ ਦਾ ਸਖਤ ਨਹੀਂ ਹੈ, ਉਦੋਂ ਤੱਕ ਇਹ ਘਟਨਾਵਾਂ ਸ਼ਾਇਦ ਨਹੀਂ ਰੋਕ ਸਕਦੀਆਂ। ਸਾਡਾ ਪੰਜਾਬ ਹੈ, ਸਾਡਾ ਚਾਹੇ ਉੜੀਸਾ ਹੈ, ਕਲਕੱਤਾ ਹੈ, ਬੰਗਾਲ ਹੈ, ਚਾਹੇ ਉਹ ਮਹਾਰਾਸ਼ਟਰ ਹੈ, ਹਿੰਦੁਸਤਾਨ ਦੇ ਹੀ ਟੁਕੜੇ ਨੇ ਨਾ। ਪਰ ਜਿੱਥੇ ਵੀ ਹੋ ਰਿਹਾ ਆ, ਸਾਡੀਆਂ ਬੇਟੀਆਂ ਨਾਲ, ਸਾਡੇ ਜਿੰਨੇ ਵੀ ਗਰੀਬ ਆਬਾਦੀ ਦੇ ਲੋਕ ਨੇ, ਉਹਨਾਂ ਨਾਲ ਧੱਕਾ ਹੋ ਰਿਹਾ। ਔਰ ਇਹ ਤਾਂ ਹੀ ਹੋ ਰਿਹਾ ਕਿਉਂਕਿ ਸਾਡੇ ਦੇਸ਼ ਦੇ ਕਾਨੂੰਨ ਸਖਤ ਨਹੀਂ ਹੈ, ਕਿਉਂਕਿ ਇਹਦੇ 'ਚ ਭ੍ਰਿਸ਼ਟਾਚਾਰ ਜ਼ਿਆਦਾ, ਮਾਇਆ ਦੇ ਕੇ ਛੁੱਟ ਕੇ ਆ ਜਾਂਦੇ ਨੇ ਅਪਰਾਧੀ ਤੇ ਫਿਰ ਉਹੀ ਕੰਮ ਕਰਦੇ ਨੇ, ਉਹੀ ਘਟਨਾਵਾਂ ਕਰਦੇ ਨੇ, ਤਾਂ ਹੀ ਸ਼ਾਇਦ ਇਹ ਕੰਮ ਜ਼ਿਆਦਾ ਹੁੰਦੇ ਨੇ।
ਜੀ, ਇੱਥੇ ਹਿੰਦੂ ਸਿੱਖ ਦਾ ਕੋਈ ਮੁੱਦਾ ਨਹੀਂ, ਸਗੋਂ ਦੇਸ਼ ਦੀਆਂ ਬੇਟੀਆਂ, ਦੇਸ਼ ਪੂਰਾ ਸਾਂਝਾ ਹੈ ਸਾਰਿਆਂ ਦਾ। ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਇਹ ਅੱਗੇ ਵੀ ਵੀਡੀਓ ਚੱਲੀ ਸੀਗੀ ਵੀ ਆਪਣੇ ਜਿਹੜੇ ਦੇਸ਼ ਦੇ ਉੱਤੇ ਧੀਆਂ ਭੈਣਾਂ ਦੇ ਉੱਤੇ ਜ਼ੁਲਮ ਹੋ ਰਹੇ ਹੈਗੇ ਆ, ਵੀ ਮੈਂ ਅੱਗੇ ਵੀ ਇੱਕ ਵਾਰੀ ਕਿਹਾ ਸੀਗਾ ਵੀ ਜਿਹੜੀਆਂ ਮੋਮਬੱਤੀਆਂ ਲੈ ਕੇ ਆਪਾਂ ਰਾਤ ਨੂੰ ਮੋਮਬੱਤੀਆਂ ਲੈ ਕੇ ਘੁੰਮਦੇ ਆ, ਉਹ ਨਹੀਂ ਘੁੰਮਣਾ ਚਾਹੀਦਾ ਹੈਗਾ। ਉਹ ਛੱਡ ਕੇ ਆਹ ਕਿਰਪਾਨਾਂ ਚੁੱਕਣੀਆਂ ਚਾਹੀਦੀਆਂ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੂੰ ਹੈ। ਇਹ ਆਪਣੇ ਮੋਮਬੱਤੀਆਂ ਨੇ ਸਾਨੂੰ ਇਨਸਾਫ ਨਹੀਂ ਦਿਵਾਉਣਾ ਹੈਗਾ ਗਾ। ਜਦੋਂ ਵੀ ਦਿਵਾਉਣਾ ਸਾਡੇ ਸ਼ਸਤਰ ਨੇ ਦਿਵਾਉਣਾ। ਗੁਰੂ ਮਹਾਰਾਜ ਨੇ ਕਿਹਾ ਧੀ ਧੀ ਭੈਣ ਜਿਹੜੀ ਹੈਗੀ ਹੈ, ਧੀ ਭੈਣ ਕੋਲੇ ਕਿਰਪਾਨ ਬਹੁਤ ਜ਼ਰੂਰੀ ਹੈ। ਤੇ ਜਿਹੜੀਆਂ ਪੰਜ ਪੰਜ ਰੁਪਏ ਵਾਲੀਆਂ ਮੋਮਬੱਤੀਆਂ, ਦਸ ਦਸ ਰੁਪਏ ਵਾਲੀਆਂ, ਉਹ ਤਾਂ ਬਸ ਆਪਣੇ ਪੱਲੇ ਰਹਿ ਜਾਣੀਆਂ ਜਿੰਨੇ ਚਿਰ ਆਪਾਂ ਸ਼ਸਤਰ ਨਹੀਂ ਚੁੱਕਦੇ। ਸਾਡੀਆਂ ਧੀਆਂ ਭੈਣਾਂ ਸ਼ਸਤਰ ਅੰਮ੍ਰਿਤ ਧਾਰੀ ਬਰੋਂ ਅੰਮ੍ਰਿਤ ਪਾਨ ਕਰੋ। ਜਿੱਥੇ ਵੀ ਕਿਤੇ ਵੀ ਗੱਤਕੇ ਦਾ ਪ੍ਰੋਗਰਾਮ ਹੁੰਦਾ ਜਾਂ ਕਰਾਟਿਆਂ ਦਾ ਪ੍ਰੋਗਰਾਮ ਹੁੰਦਾ ਵੀ ਉਹ ਜ਼ਰੂਰ ਸਿੱਖਣਾ ਚਾਹੀਦਾ। ਮੈਂ ਤਾਂ ਇਹ ਕਹੂੰਗਾ ਬੱਚਿਆਂ ਨੂੰ, ਧੀਆਂ ਨੂੰ ਵੀ ਜਿੱਥੇ ਵੀ ਜਾਂਦੇ ਆ, ਜੇ ਡਾਕਟਰ ਹੈ, ਡਾਕਟਰਾਂ ਨੂੰ ਵੀ ਚਾਹੀਦਾ ਸੇਫਟੀ 'ਚ ਰਹਿਣਾ ਚਾਹੀਦਾ। ਸੇਫਟੀ ਇਹੀ ਰੱਖਣੀ ਸ਼ਸਤਰਾਂ ਨੇ। ਤੇ ਜੇ ਸ਼ਸਤਰ ਨਹੀਂ ਹੋਣਗੇ ਤੇ ਜੇ ਸ਼ਸਤਰ ਆਪਣੇ ਕੋਲੇ ਹੈਗਾ ਫੇਰ ਆਪਾਂ ਸ਼ੇਰ ਆ, ਤੇ ਸ਼ਸਤਰ ਨਹੀਂ ਹੈਗੇ ਤੇ ਭੇਡ ਆ। ਜਦੋਂ ਆਪਾਂ ਕੰਨ ਤੋਂ ਫੜ ਕੇ, ਜਦੋਂ ਭੇਡ ਨਹੀਂ ਹੁੰਦੀ, ਜਿਹਨੂੰ ਮਰਜ਼ੀ ਫੜ ਕੇ ਲੈ ਜਾਂਦੇ ਆ। ਤੇ ਹੁਣ ਜਿਵੇਂ ਕੁੜੀ ਦਾ ਬਲਤਕਾਰ ਹੋਇਆ ਹਨਾ, ਜੇ ਉਹਦੇ ਕੋਲੇ ਸ਼ਸਤਰ ਹੁੰਦਾ ਅੱਜ ਉਹਦੇ ਗੁੱਟ ਵੱਢ ਦਿੰਦੀ, ਵੱਢ ਦਿੰਦੀ ਨਹੀਂ ਵੱਢ ਦਿੰਦੀ। ਤੇ ਜੇ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਇਹ ਸਰਕਾਰਾਂ ਨੂੰ ਕੁਛ ਜ਼ਿਆਦਾ ਮਾੜਾ ਟਾਈਟ ਕਰਨਾ ਚਾਹੀਦਾ, ਚੂੜੀ ਟਾਈਟ ਕਰਨੀ ਚਾਹੀਦੀ ਆ ਵੀ ਜਿਹੜੀ ਬਲਤਕਾਰ ਹੁੰਦੇ ਆ ਧੀਆਂ ਭੈਣਾਂ ਦੇ। ਸਾਡੇ ਹੁਣ ਪਾਕ ਦੂਜਾ ਉੱਤਰਾਖੰਡ ਦੇ ਵਿੱਚ ਵੀ ਹੋਇਆ, ਥੋੜ੍ਹਾ ਜਿਹਾ ਨਹੀਂ ਹੋਇਆ ਹੋਇਆ ਬਲਤਕਾਰ ਕੁੜੀ ਦਾ ਹੋਇਆ। ਹੁਣ ਤੁਹਾਡੇ ਦੱਸਣ ਦੇ ਬਾਰੇ ਵੀ ਲੁਧਿਆਣੇ ਫੇਰ ਹੋਇਆ ਵੀ ਮਾਨਯੋਗ ਜੱਜ ਸਾਹਿਬ ਦੇ ਕਹਿਣ ਤੋਂ ਬਾਅਦ ਵੀ ਉਹਦਾ ਵੋਸਮ ਹੋਇਆ, ਜੋ ਵੀ ਹੋਇਆ ਡਾਕਟਰਾਂ ਨੇ ਕੀਤਾ, ਕਾਰਵਾਈ ਕੀਤੀ ਆ। ਪਰ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਆਪਣੀ ਸਰਕਾਰਾਂ ਨੂੰ ਵੀ ਆਪਣੀਆਂ ਧੀਆਂ ਭੈਣਾਂ ਸੇਫ ਨਹੀਂ ਹੈਗੀਆਂ, ਸੇਫ ਨਹੀਂ ਹੈਗੀਆਂ, ਇਹਨਾਂ ਨੂੰ ਸੇਫ ਰੱਖੀਏ। ਜੇ ਆਪਾਂ ਕਾਨੂੰਨ ਵੱਧ ਤੋਂ ਵੱਧ ਸਖਤ ਕਰਨਾ ਚਾਹੀਦਾ, ਇੱਦਾਂ ਦੇ ਕੰਮ ਆਪਾਂ ਨੂੰ ਕਰੋ ਜਿਹੜੀ ਆਪਣੀਆਂ ਜਿਹਦੇ ਯਾਰ ਜਿਨ੍ਹਾਂ ਨੇ ਆਪਾਂ ਨੂੰ ਜੱਗ ਤੇ ਦਿਖਾਇਆ, ਧੀਆਂ ਭੈਣਾਂ ਨੇ ਜਗਤ ਦਿਖਾਇਆ।
ਕਾਨੂੰਨ ਸਖਤ ਕਰੋ।
ਜੇ ਅੱਜ ਧੀਆਂ ਭੈਣਾਂ ਨਾਲ ਹੀ ਧੱਕਾ ਹੋ ਰਿਹਾ, ਧੀਆਂ ਭੈਣਾਂ ਨਾਲ ਹੀ ਬਲਤਕਾਰ ਹੋ ਰਿਹਾ, ਅੱਜ ਧੀਆਂ ਭੈਣਾਂ ਨਾ ਹੋਣਗੀਆਂ ਤੇ ਗਾਂਹ ਵੱਡੇ ਵੱਡੇ ਯੋਧੇ ਕਿੱਥੋਂ ਜਨਮ ਲੈਣਗੇ, ਕਿੱਥੋਂ ਕਰਨਗੇ? ਆ ਹੁਣ ਇੱਕ ਪਿੱਛੇ ਜਿਹੇ ਇੱਕ ਆਇਆ ਸੀਗਾ, ਕਹਿੰਦੇ ਵੀ ਦੂਜਾ ਉਹ ਕੁੜੀ ਪਤਾ ਨਹੀਂ ਛੋਟੀ ਜਿਹੀ ਕੁੜੀ ਦਾ ਬਲਤਕਾਰ ਹੋਇਆ ਸੀਗਾ, ਉਹਦੇ ਜਿਹੜਾ ਅੰਦਰ ਅੰਦਰ ਜਿਹੜੇ ਬੱਚੇਦਾਨੀ ਦਾ ਕੋਈ ਹੁੰਦਾ ਉਹ ਸਾਰਾ ਪਾੜ ਗਿਆ, ਉਹ ਖਤਮ ਕਰਤਾ। ਉਹ ਹੁਣ ਮਾਂ ਕਿੱਥੋਂ ਬਣੂਗੀ? ਉਹ ਕਿੱਥੋਂ ਸੂਰਮਾ ਜੰਮੂਗੀ? ਉਹ ਕਿੱਥੋਂ ਕੀ ਕਰੂਗੀ? ਕਰੂ ਕੁਛ ਜਦੋਂ ਉਹਦਾ ਸਾਰਾ ਕੁਛ। ਇਹ ਲੋਕ ਜਿਹੜੇ ਲੋਕੀ ਦੁਸ਼ਟ ਲੋਕ, ਪਾਪੀ ਲੋਕ, ਮੈਂ ਤਾਂ ਉਹਨਾਂ ਨੂੰ ਜਿਹੜੇ ਇਦਾਂ ਦੇ ਕੰਮ ਕਰਦੇ ਪਿਲੇ ਹੋਏ ਆਂਡੇ ਕਹੂੰਗਾ, ਗੰਦਾ ਕਹੂੰਗਾ ਵੀ ਇਦਾਂ ਦੀਆਂ ਹਰਕਤਾਂ ਕਰਨੀਆਂ ਛੱਡ ਦਿਓ ਤੇ ਆ ਵੀ ਧੀਆਂ ਭੈਣਾਂ ਦੀ ਇੱਜ਼ਤ ਰੱਖੋ, ਇੱਜ਼ਤ ਕਰਨੀ ਚਾਹੀਦੀ, ਇੱਜ਼ਤ ਕਰਨੀ ਚਾਹੀਦੀ ਧੀਆਂ ਭੈਣਾਂ ਦੀ, ਵੀ ਇਦਾਂ ਦਾ ਜ਼ੁਲਮ ਨਹੀਂ ਹੋਣਾ ਚਾਹੀਦਾ ਹੈਗਾ।
ਜੀ, ਬੰਗਾਲ ਦੀ ਗੱਲ ਹੋ ਗਈ, ਦੇਸ਼ ਦੁਨੀਆ ਦੀ ਗੱਲ ਹੋ ਗਈ, ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਚੁਣ ਚੁਣ ਕੇ ਜੋ ਉਹਨਾਂ ਦੇ ਨਾਲ ਕੀਤਾ ਜਾ ਰਿਹਾ ਹੈ, ਉੱਥੇ ਵੀ ਕੁੜੀਆਂ ਨਾਲ, ਭੈਣਾਂ ਨਾਲ, ਹਰ ਵਰਗ ਦੇ ਬੱਚਿਆਂ ਨਾਲ ਵੀ, ਮਤਲਬ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਇਸ ਕਦਰ ਮੌਤ ਦੇ ਘਾਟ ਉਹਨਾਂ ਨੂੰ ਉਤਾਰਿਆ ਜਾ ਰਿਹਾ ਕਿ ਅੰਗ ਸਾਰੇ ਕੱਟ ਦਿੱਤੇ ਜਾ ਰਹੇ ਆ, ਵੱਢ ਰਹੇ ਆ।
ਨਹੀਂ, ਮਾੜੀ ਗੱਲ ਹੈ। ਸਰਕਾਰ ਆਪਾਂ ਸੇਫ ਹੀ ਨਹੀਂ ਹੈਗਾ। ਆਪਣੇ ਪੰਜਾਬ ਸਰਕਾਰ, ਪੂਰਾ ਵਰਲਡ ਸੇ ਦੇਸ਼ ਜਿਹੜਾ ਆਪਣਾ ਵਰਲਡ ਹੈ ਸਾਫ਼ ਨਹੀਂ ਹੈਗਾ। ਇਨਸਾਫ ਬਾਹਰ ਚਲੇ ਜਾਓ, ਜੇ ਕੋਈ ਕੁੜੀ ਨੂੰ ਹੱਥ ਲਾਉਂਦਾ ਨਾ ਉਹਦੇ ਹੱਥ ਵੱਢ ਦਿੰਦੇ ਹੈਗੇ ਆ। ਜੇ ਕੋਈ ਕੁੜੀ ਨੂੰ ਦੇਖਦਾ ਉਹਦੀਆਂ ਅੱਖਾਂ ਕੱਢ ਦਿੰਦੇ ਹੈਗੇ ਆ। ਜੇ ਚੋਰੀ ਕਰਦਾ ਤਾਂ ਉਹਦੇ ਹੱਥ ਵੱਢ ਦਿੰਦੇ ਆ। ਜੇ ਕੋਈ ਬਲਤਕਾਰ ਕਰਦਾ ਉਹਨੂੰ ਗੱਡ ਕੇ ਕਈ ਕਈ ਇਦਾਂ ਦੇ ਜਵਾਨ ਇਦਾਂ ਦੇ ਦੇਸ਼ ਆ ਉਹਦੇ ਵਿੱਚ ਦੱਬ ਕੇ ਤੇ ਬੱਟੇ ਮਾਰ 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 ਦਿੰਦੇ ਆ, ਫਿਰ ਕੁੱਤਿਆਂ ਨੂੰ ਖਵਾ ਦਿੰਦੇ ਆ। ਇਦਾਂ ਦੀਆਂ ਸਜ਼ਾ ਹੋਣੀਆਂ ਚਾਹੀਦੀਆਂ। ਮੈਂ ਕਹਿੰਦਾ ਕਿਉਂ ਨਹੀਂ, ਸਾਰਾ ਠੱਲ ਪੈ ਜਾਊਗੀ, ਠੱਲ ਪਊਗੀ ਪਊਗੀ।
ਬੰਗਲਾਦੇਸ਼ ਦੇ ਮੁੱਦੇ ਤੇ ਕੀ ਕਹੋਗੇ?
ਦੇਖੋ ਜੀ, ਬੰਗਲਾਦੇਸ਼ ਸਰਕਾਰ ਨੂੰ ਚਾਹੀਦਾ ਤੁਰੰਤ ਕਾਰਵਾਈ ਕਰੇ। ਇਹ ਜਿਹੜੇ ਲੋਕ ਐਸੇ ਘੁੰਮ ਰਹੇ ਨੇ, ਇਹਨਾਂ ਤੇ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ। ਸਰੇਆਮ ਇਹਨਾਂ ਨੂੰ ਫਾਂਸੀ ਦੇ ਤਖਤੇ ਤੇ ਚੜਾਇਆ ਜਾਣਾ ਚਾਹੀਦਾ ਔਰ ਸਾਰੀ ਦੁਨੀਆ ਨੂੰ ਇਹ ਮੈਸੇਜ ਪਹੁੰਚਣਾ ਚਾਹੀਦਾ ਕਿ ਇਹੋ ਜਿਹੇ ਬਲਾਤਕਾਰੀ ਜਿਹੜੇ ਦਰਿੰਦਗੀ ਦੀਆਂ ਹੱਦਾਂ ਪਾਰ ਕਰ ਜਾਂਦੇ ਨੇ, ਉਹਨਾਂ ਨੂੰ ਸਰਕਾਰ ਵੀ ਦਰਿੰਦਗੀ ਦੀਆਂ ਹੱਦਾਂ ਪਾਰ ਕਰਕੇ ਹੀ ਮਿਲੇ। ਜਿੱਦਾਂ ਇਹਨਾਂ ਨੇ ਕੀਤਾ ਉਸੇ ਤਰ੍ਹਾਂ ਇਹਨਾਂ ਦੇ ਪਾਰਟ ਜਿਉਂਦਿਆਂ ਦੇ ਵੱਢੇ ਜਾਣ, ਜਿਉਂਦਿਆਂ ਦੇ ਅੰਗ ਖਿਲਾਰੇ ਜਾਣ, ਫਿਰ ਇਹਨਾਂ ਨੂੰ ਪਤਾ ਲੱਗੇ, ਦੇਖਣ ਵਾਲਿਆਂ ਨੂੰ ਪਤਾ ਲੱਗੇ, ਤਾਂ ਕਿ ਲੁਕਾਈ ਜਿੱਥੋਂ ਤੱਕ ਉਹ ਦੁਨੀਆ ਦੇਖੇ ਉਹ ਸੀਨ ਨੂੰ, ਉਹਦਾ ਆਪਣਾ ਹਿਰਦਾ ਵਲੂੰਧਰਿਆ ਜਾਏ ਕਿ ਹਾਂ, ਇਹ ਕੰਮ ਕਦੇ ਨਹੀਂ ਕਰਨਾ ਚਾਹੀਦਾ, ਕਿਸੇ ਦੁਸ਼ਮਣ ਨੂੰ ਵੀ ਨਾ ਕਰਨ ਦੇਵੇ ਉਹ। ਕਿਉਂਕਿ ਇਹ ਬਲਾਤਕਾਰ ਜਿਹੜੇ ਨੇ ਇਹ ਤਾਂ ਹੀ ਰੁਕਣਗੇ ਜੇ ਸਖਤ ਸਜ਼ਾ ਹੋਏਗੀ। ਸਖਤ ਸਜ਼ਾ ਇਹੀ ਹੈ ਕਿ ਕਦੇ ਉਹਨਾਂ ਨੂੰ ਰਜਿਸਟਰਾਂ 'ਚ, ਉਹਨਾਂ ਨੂੰ ਫਾਈਲਾਂ ਦੇ ਵਿੱਚ ਦਰਜ ਨਾ ਕਰੋ, ਉਹਨਾਂ ਨੂੰ ਉਸੇ ਟਾਈਮ ਮੌਤ ਦੀ ਸਜ਼ਾ ਦਿਓ। ਜਿਸ ਸਮੇਂ ਉਹਨੂੰ ਬਲਾਤਕਾਰੀ ਨੂੰ ਫੜਿਆ ਆ, ਉਸੇ ਟਾਈਮ ਜੱਜ ਨੂੰ ਆਰਡਰ ਕਰ ਦੇਣਾ ਚਾਹੀਦਾ ਕਿ ਇੰਨੀ ਤਰੀਕ ਨੂੰ ਇਹਨੂੰ ਫਾਂਸੀ ਲਾ ਦਿਓ,
ਜੀ
ਬਲਤਕਾਰ ਜਿਹੜਾ ਬਲਤਕਾਰ ਹੋਣਾ ਹੁੰਦੇ ਕਿਉਂ ਹੁੰਦੇ ਆ?
ਤਾਂ ਕਿ ਦੂਜਿਆਂ ਨੂੰ ਉਹ ਰੁਕਾਵਟ ਹੋਏਗੀ।
ਹੁਣ ਆਪਣੇ ਭੂੰਡ ਆਸ਼ਿਕ ਹੈ, ਵੱਡੇ ਵੱਡੇ ਭੂੰਡ ਆਸ਼ਿਕ ਜਿਹੜੇ ਬਾਬੇ ਬਣੇ ਹੋਏ ਆ, ਉਹਨਾਂ ਨੂੰ ਉਹਨਾਂ ਨੂੰ ਦੇਖ ਦੇਖ ਕੇ ਲੋਕੀ ਕਰੀ ਜਾਂਦੇ ਵੀ ਕਹਿੰਦੇ ਉਹਨਾਂ ਦਾ ਕੀ ਕਰ ਲਿਆ, ਉਹ ਵੀ ਬਲਤਕਾਰੀ ਆ ਆਖਰ ਨੂੰ। ਭੂੰਡ ਆਸ਼ਿਕ ਜਿਹੜਾ ਬਣਿਆ ਆਪਾਂ ਕਿਹੜਾ ਬਾਬਾ ਕੀ ਨਾਂ ਲੈਂਦੇ ਉਹਨੂੰ, ਮੈਨੂੰ ਨਾਂ ਭੁੱਲ ਜਾਂਦਾ ਉਹਦਾ, ਰਾਮ ਰਹੀਮ ਰੂਮ ਕੋਈ ਪਤਾ ਨਹੀਂ, ਮੈਨੂੰ ਤਾਂ ਕੰਜਰ ਦਾ ਨਾਂ ਨਹੀਂ ਲੈਣਾ ਚਾਹੀਦਾ, ਜਿਹੜਾ ਕੰਜਰ ਹੋਵੇ ਜਿਹਨੂੰ ਉਹ ਕੰਜਰ ਹੀ ਕਵਾਂਗੇ ਉਹਨੂੰ।
ਰਾਮ ਰਹੀਮ।
ਪਰ ਉਹ ਬੰਦਿਆਂ ਨੂੰ ਗੌਰਮੈਂਟ ਦੋ ਦੋ ਮਹੀਨੇ ਦੀ ਪੀਲ ਦਾ ਛੱਡ ਦਿੰਦੀ ਹੈਗੀ ਆ। ਕਿਉਂ ਛੱਡਦੇ ਹੈਗੇ ਆ? ਜਦ ਉਹਨੂੰ ਬੰਦੇ ਨੂੰ ਸਜ਼ਾ ਦੇਣੀ ਚਾਹੀਦੀ ਹੈਗੀ ਆ, ਉਹਨੂੰ ਵੀ ਬੰਦੇ ਨੂੰ ਇਦਾਂ ਦੀ ਸਜ਼ਾ ਦੇਣੀ ਚਾਹੀਦੀ ਆ।
ਤੁਸੀਂ ਬਲਾਤਕਾਰੀਆਂ ਨੂੰ ਇਦਾਂ ਦਿੰਦੇ ਹੋ, ਸਜ਼ਾਵਾਂ ਤੋਂ ਪਰੋਲ ਦਿੰਦੇ ਹੋ, ਤੇ ਫਿਰ ਸਜ਼ਾ ਕਾਦੀ?
ਵੀ ਗਲਤ ਸਜ਼ਾ ਕਾਹਦੀ ਹੈਗੀ ਆ?
ਫਿਰ ਤਾਂ ਹੀ ਦੂਜਿਆਂ ਦਾ ਵੀ ਮਨ ਜਿਹੜਾ ਆ ਉਹ ਇਸ ਪਾਸੇ ਆਉਂਦਾ।
ਤਾਂ ਹੀ ਫਿਰ ਦੂਜੇ ਪਾਸੇ ਜਿਹੜੇ ਲੋਕ ਹੈਗੇ ਆ, ਸੰਗ ਜਿਹੜੇ ਆ ਅ, ਜਿਹੜੇ ਬਲਤਕਾਰੀ ਆ, ਉਹਨਾਂ ਦੇ ਦਿਲ ਵੱਡੇ ਹੋ ਜਾਂਦੇ ਆ ਵੀ ਚਲ ਉਹ ਬਾਬੇ ਨੂੰ ਕੀ ਕਰ ਲਿਆ, ਭੂੰਡ ਆਸ਼ਕ ਨੂੰ ਕੀ ਕਰ ਲਿਆ, ਇਹ ਉਹ ਵੀ ਤੁਰਿਆ ਹੀ ਫਿਰਦਾ ਬਾਹਰ, ਸਾਡਾ ਕੀ ਹੋ ਜੂ, ਇਹੀ ਲੁੱਟ ਲਈ ਇੱਜ਼ਤ ਤੇ ਅਸੀਂ ਵੀ ਬਾਹਰ ਆ ਜਾਣਾ ਗਾ। ਤੇ ਕਾਨੂੰਨ ਸਖਤ ਨਹੀਂ ਹੈਗਾ ਸਾਡਾ, ਸਾਡਾ ਸਿਸਟਮ ਸਹੀ ਨਹੀਂ ਹੈਗਾ।
ਕਾਨੂੰਨ ਸਖਤ ਹੋਣਾ ਚਾਹੀਦਾ।
ਸਾਡਾ ਸਿਸਟਮ ਸਹੀ ਹੋਣਾ ਚਾਹੀਦਾ ਕਾਨੂੰਨ ਦਾ। ਤੇ ਕਾਨੂੰਨ ਦੇ ਅੱਗੇ ਵੀ ਅਸੀਂ ਅਫਸਰਾਂ ਨੂੰ ਵੀ ਬੇਨਤੀ ਕਰਦੇ, ਵੱਡੇ ਵੱਡੇ ਕਾਨੂੰਨ ਨੂੰ ਵੀ ਕਹਿੰਦੇ ਆ ਵੀ ਜਿਹੜੀ ਗੌਰਮੈਂਟ ਹੈਗੀ ਆ, ਗੌਰ ਜੇ ਕਰੇ ਨਾ ਬੜਾ ਕੁਝ ਹੋ ਜਾਂਦਾ, ਵੀ ਗੌਰ ਕਰਦੀ ਨਹੀਂ। ਆਪਾਂ ਰਲ ਮਿਲ ਕੇ ਸਾਰੇ ਧੀਆਂ ਭੈਣਾਂ ਦੀ ਗੌਰ ਕਰੀਏ, ਇਹ ਤੇ ਬਹੁਤ ਜ਼ਰੂਰੀ ਗੌਰ ਕਰਨ ਦੀ ਮਸਲਾ ਹੈਗਾ ਜ਼ਰੂਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।